ਹਾਏ, ਮੇਰੇ ਪੁੱਤਰ ਦਾ ਐਕਸੀਡੈਂਟ ਹੋਇਆ ਹੈ।
ਅੱਛਾ, ਘਰੇ ਦੱਸ ਕੇ ਨਹੀਂ ਗਿਆ ਸੀ ਕਿੱਥੇ ਚੱਲਿਆ?
ਹਾਏ, ਨਹੀਂ, ਘਰੋਂ ਸਵੇਰੇ ਦੁਕਾਨ ਤੇ ਗਿਆ, ਆਪਦੀ ਮੋਬਾਈਲਾਂ ਵਾਲੀ ਹੈਗੀ ਹੈ। ਹਾਏ, ਉੱਥੇ ਗਿਆ ਦੁਕਾਨ ਤੇ, ਤੇ ਮੇਰੇ ਪੁੱਤਰ ਨੇ ਕੋਈ ਆਦ ਬੇਲੀ ਨੂੰ ਛੱਡਣ ਚੱਲਾ ਸੀ। ਅੱਗੇ ਉਸ ਚੰਗੜਾਂ ਵਾਲੇ ਪਾਸੇ ਕਦੀ ਨਹੀਂ ਗਿਆ। ਆਂਦਾ ਮੈਂ ਛੱਡੀ ਆਂਦਾ, ਛੱਡ ਤੇ ਹਟਾ ਆਂਦਾ, ਤੇ ਮੇਰੇ ਪੁੱਤਰ ਨੂੰ ਕੋਈ ਟਰਾਲੀ ਵੱਜੀ ਹੈ। ਉਹ ਮੇਰਾ ਪੁੱਤਰ ਨਹੀਂ ਕਿਧਰੇ ਹੋਰ ਵੀ ਗਿਆ। ਮੇਰੀ ਸੋਨੀ ਦੀ ਪੁੱਤਰੀ ਆਂਦਾ ਮੈਂ ਹੁਣੇ ਆ ਜਾਨਾ, ਬਸ ਥੋੜਾ ਜਿਹਾ ਟਾਈਮ ਹੁਣੇ ਅੱਪੜ ਜਾਸਾਂ। ਡੈਡੀ, ਤੁਸੀਂ ਕੁੰਡਾ ਖੋਲ ਦਿਓ, ਗੇਟ ਲਾ ਦੇ, ਹੁਣੇ ਆ ਜਾਣਾ।
ਇਹ ਐਕਸੀਡੈਂਟ ਹੋਇਆ ਜੀ, ਮੁੰਡਾ ਆ ਰਿਹਾ ਸੀ ਚੰਗੜ ਪੈਣੀ ਤੋਂ ਮੁੰਡੇ ਨੂੰ ਛੱਡ ਕੇ, ਤੇ ਟਰੈਲੀ ਇਧਰੋਂ ਜਾ ਰਹੀ ਸੀ ਰਾਮ ਸਿੰਘ ਢਾਣੀ ਦੀ। ਉੱਥੇ ਵਿਚਕਾਰ ਢਾਣੀ ਹੈਗੀ ਰੇਸ਼ਮ ਸਿੰਘ ਦੀ, ਉਹ ਢਾਣੀ ਦੇ ਬਰਾਬਰ ਹੀ ਆ ਕੇ ਤੇ ਸਾਈਡ ਡਾਲੇ ਦੀ ਵੱਜ ਗਈ ਮੋਟਰਸਾਈਕਲ ਮੁੰਡੇ ਨੂੰ, ਡਿੱਗ ਗਿਆ ਤੇ ਸੱਟ ਵੱਜੀ, ਡੈਥ ਹੋ ਗਈ। ਇੱਥੇ ਰਾਤੀ ਲਿਆਂਦਾ 10, 10:30, 9:30 ਵਜੇ ਉੱਥੇ ਐਕਸੀਡੈਂਟ ਵੱਜਾ। ਗਲਤੀ ਤਾਂ ਜੀ ਹੁਣ ਇਹ ਬਣਦੀ ਏ ਵੀ ਸਾਈਡ ਤਾਂ ਟਰਾਲੀ ਦੀ ਵੱਜੀ, ਰਸਤਾ ਇੱਧਰਲੇ ਪਾਸੇ ਜਿੱਧਰੋਂ ਮੋਟਰਸਾਈਕਲ ਆਉਣਾ ਸੀ ਸੱਜੇ ਆ ਰਿਹਾ ਸੀ ਖੱਬੇ, ਤੇ ਉਸ ਪਾਸੇ ਜ਼ਿਆਦਾ ਟੋਇਆ ਸੀ, ਤੇ ਗਲਤੀ ਤਾਂ ਟਰਾਲੀ ਦੀ ਵੀ ਬਣਦੀ ਏ ਵੀ ਸਾਈਡ ਪੂਰੀ ਨਹੀਂ ਮਿਲੀ ਤੇ ਵੱਜੀ, ਜੇ ਪੂਰੀ ਉਹਨੂੰ ਅੱਗੋਂ ਰਾਹ ਮਿਲਦੀ ਤਾਂ ਨਾ ਵੱਜਦੀ।
ਐਕਸੀਡੈਂਟ ਹੀ ਹੋਇਆ ਹੈ। ਜੋ ਜਵਾਹਰ ਸਿੰਘ ਜੀ ਦੱਸ ਰਹੇ ਨੇ, ਹੋਇਆ ਇਸੇ ਤਰ੍ਹਾਂ ਹੀ ਹੈ। ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ, ਤੇ ਇਸ ਤੋਂ ਅੱਗੇ ਜੋ ਸਰਕਾਰੀ ਕੋਈ ਸਹਾਇਤਾ ਦਿੱਤੀ ਜਾਵੇ। ਜੋ ਮੁੰਡਾ ਜੇ ਕੁਆਰਾ ਹੀ ਸੀਗਾ, ਕੰਮ ਕਰਦਾ ਸੀ ਇੱਥੇ ਮੋਬਾਈਲਾਂ ਦਾ ਰਿਪੇਅਰ ਦਾ, ਤੇ ਇਨਸਾਫ ਦਿੱਤਾ ਜਾਵੇ।
ਟਰੈਲੀ ਦੀ ਫੇਟ ਵੱਜਣ ਕਾਰਨ ਹੋਈ ਹੈ ਜੀ ਐਕਸੀਡੈਂਟ। 9:15 ਦੇ ਕਰੀਬ, 9:30 ਦੇ ਕਰੀਬ ਦੀ ਇਹ ਦੁਰਘਟਨਾ ਸੀ। ਮੁੰਡਾ ਪਰੂ ਆ ਰਿਹਾ ਸੀ ਜੀ, ਸੁਨੀਲ, ਫਰੈਂਡ ਨੂੰ ਛੱਡ ਕੇ ਆ ਰਿਹਾ ਸੀ ਜੀ। ਉਹਦੀ ਫੇਟ ਵੱਜਣ ਕਾਰਨ ਟਰੈਲੀ ਦਾ ਡਾਲਾ ਇੱਕ ਸਾਈਡ ਤੇ ਸੀ। ਬਾਕੀ ਜ਼ਿਮੀਂਦਾਰਾਂ ਨੂੰ ਅਸੀਂ ਕਹਿੰਦੇ ਹਾਂ ਜੀ ਵੀ ਇੱਕ ਸਾਈਡ ਤੇ ਜਿਹੜਾ ਡਾਲਾ ਹੈ, ਇਹਦੀ ਪੂਰੀ ਤਰ੍ਹਾਂ ਇਹ ਕਵਰ ਕੀਤਾ ਜਾਵੇ। ਇੱਕ ਸਾਈਡ ਵਾਲਾ ਬਹੁਤ, ਅੱਜ ਜਿੰਨਾ ਇੱਕ ਨੌਜਵਾਨ ਮੁੰਡਾ ਘਰੋਂ ਇੱਕ ਡੈਥ ਹੋ ਗਈ, ਇਸ ਤਰ੍ਹਾਂ ਹਾਦਸੇ ਅੱਗੇ ਹੋਣ ਤੋਂ ਬਚਿਆ ਜਾ ਸਕਦਾ ਹੈ।
ਕਿੰਨੇ ਭੈਣ ਭਾਈ ਨੇ ਕੋਈ?
ਦੋ ਭਰਾ ਸੀ ਜੀ। ਇਹ ਵੱਡਾ ਮੁੰਡਾ ਸੀ, ਮੋਬਾਈਲ ਰਿਪੇਅਰ ਦਾ ਬੱਸ ਸਟੈਂਡ ਕੋਲ ਸ਼ਾਪ ਸੀ।